ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ ਪੰਜਾਬ ਦੇ ਵਿੱਚ ਜਿਹੜੇ ਪਖੰਡਵਾਦ ਨੂੰ ਫੈਲਾਉਣ ਵਾਲੇ ਡੇਰੇ ਨੇ, ਭਾਵੇਂ ਉਹ ਕਿਸੇ ਵੀ ਮਜ਼੍ਹਬ ਦੇ ਨਾਲ ਸੰਬੰਧ ਰੱਖਦੇ ਹੋਣ। ਔਰ ਮੈਂ ਪਹਿਲਾਂ ਹੀ ਕਹਿ ਦਿੰਦਾ ਕਿ ਰੱਬ ਨੂੰ ਅਸੀਂ ਮੰਨਦੇ ਹਾਂ, ਰੱਬ ਤੋਂ ਮੁਨਕਰ ਨਹੀਂ ਹੁੰਦੇ, ਪਰ ਜਿਵੇਂ ਪਾਵਨ ਬਾਣੀ ਕਹਿੰਦੀ ਹੈ ਕਿ ਰੱਬ ਨੂੰ ਮੰਨੋ, ਉਸ ਤਰੀਕੇ ਦੇ ਨਾਲ ਅਸੀਂ ਰੱਬ ਨੂੰ ਮੰਨਦੇ ਹਾਂ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜਦੋਂ ਕਿਰਤ ਦੀ ਗੱਲ ਕੀਤੀ ਹੈ, ਉਦੋਂ ਕੇਵਲ ਲੋਕਾਂ ਨੂੰ ਕਿਰਤ ਕਰਨ ਵਾਸਤੇ ਨਹੀਂ ਕਿਹਾ। ਗੁਰੂ ਪਾਤਸ਼ਾਹ ਨੇ ਪ੍ਰੈਕਟੀਕਲ ਜੀਵਨ ਦੀ ਉਦਾਹਰਨ ਦਿੱਤੀ ਹੈ। ਜੇ ਕਿਸੇ ਨੂੰ ਕਿਰਤ ਕਰਨ ਵਾਸਤੇ ਕਿਹਾ ਤਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਖੁਦ ਕਿਰਤ ਕੀਤੀ ਹੈ। ਭਾਵੇਂ ਮੋਦੀ ਖਾਨੇ ਦੇ ਵਿੱਚ ਬਹਿ ਕੇ 13-13 ਤੋਲਿਆ ਹੋਵੇ, ਭਾਵੇਂ ਹਲ ਵਾਹਿਆ ਹੋਵੇ, ਭਾਵੇਂ ਦੁਕਾਨ ਕੀਤੀ ਹੋਵੇ। ਇਹ ਕੇਵਲ ਕਹਿਣ ਮਾਤਰ ਨਹੀਂ, ਗੁਰੂ ਪਾਤਸ਼ਾਹ ਨੇ ਆਪਣੇ ਜੀਵਨ ਦੇ ਵਿੱਚ ਜੋ ਕਮਾਇਆ ਤੇ ਉਹ ਉਪਦੇਸ਼ ਕਹਿ ਲਈਏ ਕਾਇਨਾਤ ਨੂੰ, ਕੁੱਲ ਸੰਸਾਰ ਨੂੰ ਦਿੱਤਾ ਹੈ। ਮੈਂ ਗੱਲ ਤਾਂ ਕੀਤੀ ਹੈ ਅੱਜ, ਜਿਹੜੇ ਆ ਲਾਡੀ ਸ਼ਾਹ, ਸੁਰਿੰਦਰ ਸ਼ਾਹ, ਸਾਈਂ ਸੂਈ, ਪਤਾ ਨਹੀਂ ਕਿੰਨੇ ਕੁ ਡੇਰੇ ਨੇ। ਸਭ ਤੋਂ ਜ਼ਿਆਦਾ ਇਹਨਾਂ ਦੇ ਡੇਰਿਆਂ ਦੇ ਵਿੱਚ ਸੁਲਫਾ, ਸਿਗਰਟਾਂ, ਬੀੜੀਆਂ, ਹੁੱਕਾ, ਇਹ ਛੂਟੇ ਲਾਏ ਜਾਂਦੇ ਆ, ਤੁਸੀਂ ਦੇਖਿਆ ਹੀ ਹੋਣਾ। ਦੂਜੀ ਗੱਲ, ਜਿਹੜੇ ਕਲਾਕਾਰ ਇਹਨਾਂ ਡੇਰਿਆਂ 'ਤੇ ਜਾ ਕੇ ਗਾਉਂਦੇ ਨੇ, ਉਹਨਾਂ ਵਿੱਚ ਵੱਡੇ ਵੱਡੇ ਨਾਮ ਨੇ ਅਤੇ ਉਹਨਾਂ ਦਾ ਗਾਉਣ ਦਾ ਮਤਲਬ ਹੈ ਕੋਈ ਉਹਨਾਂ ਦਾ, ਜਿਵੇਂ ਲਾਡੀ ਸ਼ਾਹ ਦੇ ਪੈਰਾਂ ਵਿੱਚ ਗੁਰਦਾਸ ਮਾਨ ਜਾ ਕੇ ਨੱਕ ਰਗੜਦਾ ਹੁੰਦਾ ਜਾਂ ਹੋਰ ਰਗੜਦੇ ਨੇ। ਇਹਨਾਂ ਦਾ ਨੱਕ ਰਗੜਨ ਤੋਂ ਭਾਵ ਇਹ ਨਹੀਂ ਹੁੰਦਾ ਕਿ ਉਹਨੂੰ ਇਹ ਰੱਬ ਮੰਨਦੇ ਨੇ। ਲੋਕਾਂ ਦੇ ਵਿੱਚ ਇਹਨਾਂ ਨੂੰ ਰੱਬ ਮੰਨਣਾ ਪੈਂਦਾ, ਕਿਉਂਕਿ ਨਹੀਂ ਫਿਰ ਜਿਹੜਾ ਇਕੱਠ ਹੁੰਦਾ ਉੱਥੇ ਤੇ ਉਹ ਹੋਣਾ ਨਹੀਂ। ਫਿਰ ਜਿਹੜੀ ਇਹਨਾਂ ਦੀ ਫੋਲੋਇੰਗ ਹੁੰਦੀ ਹੈ, ਭਾਵ ਜਿਹੜੇ ਇਹਨਾਂ ਦੇ ਫੋਲੋਅਰ ਹੁੰਦੇ ਹੈ, ਚਾਹੁਣ ਵਾਲੇ ਹੁੰਦੇ ਨੇ, ਫਿਰ ਉਹਨਾਂ ਦਾ ਜਿਹੜਾ ਦਾਇਰਾ ਉਹ ਘੱਟ ਜਾਂਦਾ। ਇਹ ਤਾਂ ਤਾਂ ਜਾ ਕੇ ਉੱਥੇ ਆਪਣੇ ਪ੍ਰੋਗਰਾਮ ਕਰਦੇ ਆ।
ਇੱਕ ਜਿਹੜੀ ਘਟਨਾਵਾਂ ਵਾਪਰਦੀਆਂ ਨੇ, ਉਹਨਾਂ ਤੇ ਮੈਂ ਗੱਲ ਕਰਨੀ ਹੈ। ਜਿਵੇਂ ਕੱਲ੍ਹ ਦੀ ਤੁਸੀਂ ਵੀਡੀਓ ਦੇਖੀ ਹੋਣੀ ਹੈ, ਉਹ ਜਿਹੜਾ ਜੁੰਡੇ ਖਿਲਰਿਆਂ ਵਾਲਾ ਸੁਰਿੰਦਰ ਸ਼ਾਹ ਜਾਂ ਸਾਈਂ ਕਹਿੰਦੇ ਨੇ, ਉਹਦੀ ਵੀ ਕੁੱਟਮਾਰ ਹੋਈ ਹੈ। ਮੈਂ ਸਿਰਫ ਗੱਲ ਇਹ ਕਰਨੀ ਹੈ, ਕੇਵਲ ਡੇਰੇ ਉਹਨਾਂ ਦੇ ਨਹੀਂ, ਡੇਰੇ ਸਾਡੀ ਸਿੱਖ ਕੌਮ ਦੇ ਵਿੱਚ ਵੀ ਹੈਗੇ ਆ। ਜਿਹੜੇ ਵੱਡੇ ਵੱਡੇ ਬਾਬੇ ਐਡੇ ਐਡੇ ਢਿੱਡ ਵਧਾਈ ਬੈਠੇ ਨੇ, ਪਤਾ ਨਹੀਂ ਕੀ ਕੁਝ ਖਾਂਦੇ ਨੇ, ਵੀਲ ਚੇਅਰਾਂ 'ਤੇ ਫਿਰਦੇ ਨੇ, ਚਾਰ ਚਾਰ ਬੰਦੇ ਚੱਕ ਕੇ ਸਟੇਜਾਂ 'ਤੇ ਚੜ੍ਹਾਉਂਦੇ ਨੇ, ਅਤੇ ਹਾਲ ਉਹਨਾਂ ਦਾ ਵੀ ਉਹੀ ਹੈ। ਕਿਸੇ ਵੀ ਮਰਜ਼ੀ ਮਜ਼੍ਹਬ ਦਾ ਡੇਰਾ ਹੋਵੇ, ਮੈਨੂੰ ਕੋਈ ਮਤਲਬ ਨਹੀਂ। ਇਹ ਡੇਰਾਵਾਦ ਸਾਡੇ ਗੁਰੂ ਸਾਹਿਬ ਨੇ ਨਹੀਂ ਪੈਦਾ ਕੀਤਾ, ਇਹ ਡੇਰਾਵਾਦ ਪੁਜਾਰੀ ਨੇ ਪੈਦਾ ਕੀਤਾ। ਪੁਜਾਰੀ ਕਿਸੇ ਵੀ ਮਜ਼੍ਹਬ ਦੇ ਨਾਲ ਸੰਬੰਧ ਰੱਖਦਾ ਹੋਵੇ, ਮੈਨੂੰ ਕੋਈ ਮਤਲਬ ਨਹੀਂ ਕਿਸੇ ਦੇ ਗੋਡੇ ਲੱਗੇ, ਕਿਸੇ ਦੇ ਗਿੱਟੇ ਲੱਗੇ। ਜਦੋਂ ਤੁਸੀਂ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਗੱਲ ਕਰੋਗੇ, ਉਹ ਪਰਮਾਤਮਾ ਕੁਦਰਤ ਦੇ ਵਿੱਚ ਵਸਿਆ ਹੋਇਆ, ਕੁਦਰਤ ਦੇ ਨਿਯਮ ਨੇ, ਕੁਦਰਤ ਦੇ ਨਿਯਮਾਂ ਦੀ ਅਸੀਂ ਉਲੰਘਣਾ ਨਹੀਂ ਕਰਨੀ। ਦਰਖਤ ਅਸੀਂ ਪੱਟ ਤੇ, ਦਰਖਤ ਅਸੀਂ ਸਾੜ ਤੇ, ਦਰਖਤ ਅਸੀਂ ਖਤਮ ਕਰਤੇ, ਅਤੇ ਜਿਹੜਾ ਆਹ ਵੈਦਰ ਵਿਗੜਿਆ, ਕਿੰਨੀ ਗਰਮੀ ਪੈਂਦੀ ਹੈ, ਇਹ ਸਾਰਾ ਕੁਝ ਅਸੀਂ ਕੁਦਰਤ ਦੀ ਉਲੰਘਣਾ ਕੀਤੀ ਹੈ। ਮੈਂ ਵੀ ਤੁਹਾਨੂੰ ਬੇਨਤੀ ਕਰਦਾ ਕਿ ਇੱਕ ਮਨੁੱਖ ਇੱਕ ਰੁੱਖ ਜ਼ਰੂਰ ਲਾਵੇ। ਦੂਜੀ ਗੱਲ, ਜਿਹੜਾ ਇਹ ਪਖੰਡਵਾਦ ਹੈ, ਇਹ ਕਿਉਂ ਵਧਿਆ? ਕਿਉਂਕਿ ਅਸੀਂ ਉਹ ਲੋਕ ਹਾਂ, ਅਸੀਂ ਮਿਹਨਤ ਕਰਨਾ ਨਹੀਂ ਚਾਹੁੰਦੇ। ਅਸੀਂ ਕਹਿੰਦੇ ਹਾਂ ਕੋਈ ਪਖੰਡੀ ਸਾਡੇ ਕੰਨ ਵਿੱਚ ਫੂਕ ਮਾਰੇ, ਕੋਈ ਮੰਤਰ ਦੇਵੇ, ਅਸੀਂ ਰਾਤੇ ਰਾਤ ਅਰਬਾਂਪਤੀ ਕਰੋੜਾਂਪਤੀ ਹੋ ਜਾਈਏ। ਸਾਡੇ ਸੁਪਨੇ ਆ, ਪਰ ਇਹ ਹੁੰਦਾ ਨਹੀਂ। ਕਈਆਂ ਨੇ ਕਹਿਣਾ ਤੁਸੀਂ ਇਹਨਾਂ ਡੇਰਿਆਂ ਬਾਰੇ ਕਿਉਂ ਗੱਲ ਕਰਦੇ ਹੋ? ਮੈਂ ਸਾਰੇ ਡੇਰਿਆਂ ਦੀ ਗੱਲ ਕਰਦਾ, ਭਾਵੇਂ ਸਿੱਖ ਮਜ਼੍ਹਬ ਦੇ ਡੇਰੇ ਨੇ, ਭਾਵੇਂ ਈਸਾਈਆਂ ਦੇ ਹੋਣ, ਭਾਵੇਂ ਮੁਸਲਮ, ਭਾਵੇਂ ਜਿਹੜੀਆਂ ਆ ਪੀਰਾਂ ਦੀਆਂ ਮਜ਼ਾਰਾਂ ਮਜ਼ੂਰਾਂ ਨੇ, ਜਿੱਥੇ ਆ ਬਾਬੇ ਮੁੰਦਰਾਂ ਵਾਲੇ ਸੁਲਫੇ ਦੀਆਂ ਲਾਟਾਂ ਪੀ ਕੇ ਸੂਟੇ ਮਾਰਦੇ ਨੇ, ਮੈਂ ਸਾਰਿਆਂ ਦੀ ਗੱਲ ਕਰਦਾ। ਇੱਕ ਗੱਲ ਬੜੀ ਕੌੜੀ ਕਹਿਣ ਲੱਗਾ, ਧਿਆਨ ਦੇ ਨਾਲ ਸੁਣ ਲਿਓ। ਕੋਈ ਇਹੋ ਜਿਹਾ ਰੱਬ ਨਹੀਂ ਕਿ ਕਿਸੇ ਦੀ ਅਰਦਾਸ ਸੁਣ ਲਵੇ, ਕੋਈ ਇਹੋ ਜਿਹਾ ਰੱਬ ਨਹੀਂ ਕਿ ਕਿਸੇ ਦੀ ਕੋਈ ਮੁਰਾਦ ਪੂਰੀ ਕਰ ਦੇਵੇ। ਹਾਂ, ਇਹ ਵੱਖਰੀ ਗੱਲ ਹੈ, ਜਿਹੜੀਆਂ ਗੁਰੂ ਘਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਅਰਦਾਸਾਂ ਹੁੰਦੀਆਂ ਨੇ, ਉਹ ਅਰਦਾਸਾਂ ਦਾ ਜਿਹੜਾ ਮਤਲਬ ਹੈ ਉਹ ਇਹ ਨਹੀਂ ਕਿ ਤੁਸੀਂ ਗੁਰੂ ਸਾਹਿਬ ਦੇ ਕੋਲੋਂ ਜਾ ਕੇ ਕੁਝ ਮੰਗੀ ਜਾਵੋ, ਤੁਹਾਨੂੰ ਮਿਲੀ ਜਾਊਗਾ। ਕਦੇ ਨਹੀਂ ਹੋ ਸਕਦਾ। ਮੈਂ ਬੜਾ ਲੰਬਾ ਸਮਾਂ ਗੁਰਦੁਆਰਾ ਸਾਹਿਬ ਦੇ ਵਿੱਚ ਰਿਹਾ, ਅਰਦਾਸਾਂ ਕੀਤੀਆਂ, ਜਦੋਂ ਸਮਝ ਆਈ ਉਦੋਂ ਸਭ ਕੁਝ ਛੱਡਿਆ। ਜਿਹੜਾ ਵੀ ਮਰਜ਼ੀ ਡੇਰਾ ਹੋਵੇ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਅਸੀਂ ਗੱਲ ਇਹ ਕਰਨੀ ਹੈ ਕਿ ਪਖੰਡਵਾਦ ਨੇ ਪੰਜਾਬ ਦਾ ਬੇੜਾ ਗਰਕ ਕਰਤਾ, ਉਹ ਕੋਈ ਵੀ ਹੋਵੇ।
ਕਿਸੇ ਮਰਜ਼ੀ ਡੇਰੇ ਵਿੱਚ ਚੱਲ ਜਾਓ, ਭਾਵੇਂ ਸਿੱਖਾਂ ਦਾ, ਭਾਵੇਂ ਈਸਾਈਆਂ ਦਾ, ਭਾਵੇਂ ਮੁਸਲਮਾਨ ਦਾ, ਭਾਵੇਂ ਪੀਰਾਂ ਪੂਰਾਂ ਦਾ, ਕਿਸੇ ਦਾ ਵੀ ਹੋਵੇ, ਕਿਸੇ ਡੇਰੇ ਵਿੱਚ ਰੱਬ ਨਹੀਂ ਬੈਠਾ। ਹਾਂ, ਇਹ ਸੀ ਜਿਹੜਾ ਕੋਈ ਧਾਰਮਿਕ ਅਸਥਾਨ ਹੈਗਾ, ਜਿਵੇਂ ਘਰ ਘਰ ਅੰਦਰ ਧਰਮਸ਼ਾਲ ਭਾਈ ਗੁਰਦਾਸ ਜੀ ਨੇ ਕਿਹਾ ਸੀ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਸੰਗਤ ਕੀਤੀ ਜਾਂ ਸੰਗਤ ਕਰਨ ਵਾਸਤੇ ਕਿਹਾ, ਉਦੋਂ ਗੁਰੂ ਪਾਤਸ਼ਾਹ ਨੇ ਇਹ ਸਾਨੂੰ ਸਮਝਾਇਆ ਸੀ ਕਿ ਜਿਹੜਾ ਵੀ ਧਾਰਮਿਕ ਅਸਥਾਨ ਹੋਊਗਾ ਉੱਥੋਂ ਤੁਹਾਨੂੰ ਰੱਬ ਦੇ ਪ੍ਰਤੀ ਇੱਕ ਸਮਝ ਮਿਲਣੀ ਹੈ, ਰੱਬ ਕੀ ਹੈ, ਰੱਬ ਕਿੱਥੇ ਰਹਿੰਦਾ ਹੈ, ਰੱਬ ਨੂੰ ਪਾਉਣ ਵਾਸਤੇ ਕਿਹੜੇ ਕਰਮ ਨੇ, ਰੱਬ ਪਾਇਆ ਜਾ ਸਕਦਾ ਹੈ ਜਾਂ ਰੱਬ ਕਿਸੇ ਨੇ ਪਾਇਆ। ਇਹ ਗੱਲਬਾਤ, ਇਹ ਚਰਚਾ ਹੁੰਦੀ ਸੀ। ਉੱਥੇ ਸਿੱਖਿਆ ਦਾ ਕੇਂਦਰ ਸੀ, ਜਿਵੇਂ ਰਹਿਤ ਮਰਿਆਦਾ ਵਿੱਚ ਗੁਰਦੁਆਰਿਆਂ ਨੂੰ ਸਿੱਖਿਆ ਦਾ ਕੇਂਦਰ ਕਿਹਾ ਜਾਂਦਾ ਹੈ, ਪਰ ਅਜੇ ਸਿੱਖਿਆ ਦਾ ਕੇਂਦਰ ਨਹੀਂ ਹੈਗਾ। ਅੱਜ ਅਸੀਂ ਗੋਲਕਾਂ ਲਾਈਆਂ ਨੇ, ਉਹਨੂੰ ਵਪਾਰੀ ਨੇ ਧੰਦਾ ਬਣਾ ਲਿਆ। ਪਹਿਲਾਂ ਪੁਜਾਰੀ ਹੈ, ਫਿਰ ਵਪਾਰੀ ਹੈ। ਪੁਜਾਰੀ ਕੌਣ ਹੈ? ਉਹ ਗੁਰਦੁਆਰੇ ਦਾ ਗ੍ਰੰਥੀ ਵੀ ਹੋ ਸਕਦਾ ਹੈ, ਕਿਸੇ ਮਸਜਿਦ ਦਾ ਮੌਲਵੀ ਹੋ ਸਕਦਾ ਹੈ, ਕਾਜੀ, ਕਿਸੇ ਗਿਰਜਾ ਘਰ ਦਾ ਪਾਦਰੀ ਹੋ ਸਕਦਾ ਹੈ, ਕਿਸੇ ਮੰਦਰ ਦਾ ਪੁਜਾਰੀ ਹੋ ਸਕਦਾ ਹੈ। ਅਤੇ ਇਹ ਪੁਜਾਰੀ ਨੇ ਜਦੋਂ ਢਾਂਚਾ ਖੜ੍ਹਾ ਕਰਤਾ, ਫਿਰ ਵਪਾਰੀ ਆ ਗਿਆ ਉੱਪਰ। ਵਪਾਰੀ ਕੌਣ ਹੈ? ਜਿਹੜੀਆਂ ਕਮੇਟੀਆਂ ਨੇ। ਹੁਣ ਕਮੇਟੀਆਂ ਵਪਾਰ ਕਿੱਦਾਂ ਕਰਦੀਆਂ ਨੇ? ਗ੍ਰੰਥੀ ਨੂੰ, ਮੰਦਰ ਦੇ ਪੁਜਾਰੀ ਨੂੰ, ਚਰਚ ਦੇ ਪਾਦਰੀ ਨੂੰ ਜਾਂ ਕਹਿ ਲਈਏ ਮੌਲਵੀ ਨੂੰ ਇੱਕ ਭਈਏ ਦੀ ਤਰ੍ਹਾਂ ਰੱਖਦੀਆਂ ਨੇ। ਐਸੀ ਟਰੀਟਮੈਂਟ ਹੈ ਉਹਨਾਂ ਦੀ। ਉੱਪਰ ਵਪਾਰੀ ਬੈਠਾ, ਕਮੇਟੀਆਂ ਵਪਾਰੀ ਨੇ। ਮੈਂ ਅੱਜ ਇਹ ਬੇਨਤੀ ਤਾਂ ਕੀਤੀ ਹੈ, ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਪੰਜਾਬ ਗੁਰਾਂ ਦੇ ਨਾਂ 'ਤੇ ਵਸਦਾ ਹੈ। ਜੇ ਪੰਜਾਬ ਗੁਰਾਂ ਦੇ ਨਾਂ 'ਤੇ ਵਸਦਾ ਹੈ ਨਾ, ਫਿਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਲੜ ਲੱਗਣਾ ਪਊ। ਪਾਵਨ ਬਾਣੀ ਤੋਂ ਬਿਨਾਂ ਕਿਸੇ ਨੂੰ ਹੋਰ ਅਸੀਂ ਮੰਨਦੇ ਨਹੀਂ। ਮੈਂ ਇਹ ਨਹੀਂ ਕਹਿੰਦਾ ਕਿ ਹਿੰਦੂ ਆਪਣਾ ਜਾਂ ਮੁਸਲਮ ਜਾਂ ਈਸਾਈ ਜਾਂ ਹੋਰ ਕੋਈ ਆਪਣਾ ਮਜ਼ਹਬ ਛੱਡ ਦੇ, ਆਪਣੇ ਸਿਧਾਂਤ ਛੱਡ ਦੇ, ਮੈਂ ਇਹ ਨਹੀਂ ਕਹਿੰਦਾ। ਮੈਂ ਗੱਲ ਉਹਨਾਂ ਦੀ ਕਰਦਾ ਜਿਹੜੇ ਮਾਣ ਨਾਲ ਕਹਿੰਦੇ ਆ ਕਿ ਅਸੀਂ ਤਾਂ ਸਿੱਖ ਹਾਂ ਜੀ। ਉਹਨਾਂ ਦੀ ਗੱਲ ਕਰਦਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਨਾ ਮੰਨੀਏ। ਜੇ ਪੰਜਾਬ ਨੂੰ ਪਖੰਡਵਾਦ ਤੋਂ ਬਚਾਉਣਾ ਹੈ ਨਾ, ਇੱਕ ਇੱਥੇ ਗੱਲ ਹੋਰ ਕਹਿਣੀ ਹੈ। ਅੱਜ ਕਿਸੇ ਸੱਜਣ ਦੇ ਨਾਲ ਮੇਰੀ ਅੱਧਾ ਘੰਟਾ ਫੋਨ 'ਤੇ ਗੱਲ ਹੋਈ। ਉਹ ਕਹਿੰਦਾ ਜੀ ਇੱਕ ਗੱਲ ਨੋਟ ਕਰਿਓ। ਮੈਂ ਕਿਹਾ ਦੱਸੋ।
ਕਹਿੰਦਾ ਜੇ ਤੁਸੀਂ ਇਹ ਕਹੋਗੇ ਨਾ ਕਿ ਪੰਜਾਬ ਨੂੰ ਰਾਜਨੀਤਿਕ ਲੋਕਾਂ ਨੇ ਮਾਰਿਆ, ਰਾਜਨੀਤਿਕ ਲੋਕ ਲੁੱਟ ਕੇ ਖਾ ਗਏ ਪੰਜਾਬ ਨੂੰ, ਕਹਿੰਦਾ ਦੂਜਾ ਮੇਰਾ ਟਰਨਿੰਗ ਪੁਆਇੰਟ ਇਹ ਹੈ ਕਿ ਪੰਜਾਬ ਨੂੰ ਬਾਬਾਵਾਦ ਨੇ ਵੀ ਬਰਬਾਦ ਕੀਤਾ ਹੈ। ਜਿਹੜੇ ਬਾਬੇ ਪਖੰਡ ਕਰਦੇ ਨੇ ਉਹਨਾਂ ਨੇ ਬਰਬਾਦ ਕੀਤਾ। ਕਹਿੰਦਾ ਇਹ ਗੱਲ ਕਿਉਂ? ਇਹ ਗੱਲਾਂ ਸੱਚੀਆਂ ਨੇ। ਜੇ ਅਸੀਂ ਕਹਿੰਦੇ ਹਾਂ ਨਾ ਕਿ ਪੰਜਾਬ ਨੂੰ ਬਚਾਉਣਾ ਹੈ, ਮੈਂ ਕਹਿੰਦਾ ਆਹ ਨਸ਼ਿਆਂ ਤੋਂ ਪਹਿਲਾਂ, ਰਾਜਨੀਤਿਕ ਲੀਡਰਾਂ ਤੋਂ ਪਹਿਲਾਂ ਆਹ ਜਿਹੜਾ ਬਾਬਾਵਾਦ ਹੈ ਨਾ ਪੰਜਾਬ ਦਾ, ਕਿਸੇ ਵੀ ਡੇਰੇ ਦਾ ਹੋਵੇ, ਪਹਿਲਾਂ ਉਹਦੇ ਤੋਂ ਖਹਿੜਾ ਛਡਾਉਣ ਦੀ ਲੋੜ ਹੈ। ਇਹ ਪਖੰਡਵਾਦ ਖਤਮ ਕਰਨ ਦੀ ਲੋੜ ਹੈ। ਕੱਲ੍ਹ ਮੈਂ ਵੀਡੀਓ ਪਾਈ, ਕਹਿੰਦੇ ਤੁਸੀਂ ਸੁਰਿੰਦਰ ਸ਼ਾਹ ਨੂੰ ਇੱਦਾਂ ਕਹਿ ਤਾ ਜੀ, ਉਹ ਤਾਂ ਸਾਡਾ ਰੱਬ ਹੈ। ਮੈਂ ਕਿਹਾ ਹੂੰ ਰੱਬ ਤੇਰਾ, ਇਹੋ ਜਿਹੇ ਰੱਬ ਲਈ ਮੇਰੀਆਂ ਹਜ਼ਾਰ ਜੁੱਤੀਆਂ। ਸਾਡਾ ਰੱਬ ਸਾਡੇ ਕੋਲੇ ਹੈਗਾ, ਸਾਨੂੰ ਰੱਬ ਦੇਣ ਦੀ ਕੋਸ਼ਿਸ਼ ਨਾ ਕਰੋ। ਤੇ ਅਸੀਂ ਰੱਬ ਕਿੱਥੋਂ ਲੈਣਾ? ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਤੋਂ ਸਮਝ ਲੈਣੀ ਹੈ ਕਿ ਰੱਬ ਹੈ ਕੀ। ਤੇ ਇਹ ਬੇਨਤੀ ਮੈਨੂੰ ਕਰਨੀ ਪਈ ਅੱਜ। ਤੇ ਜੇ ਪੰਜਾਬ ਨੂੰ ਬਚਾਉਣਾ ਹੈ ਨਾ, ਤਾਂ ਸਭ ਤੋਂ ਪਹਿਲਾਂ ਅਸੀਂ ਕੋਸ਼ਿਸ਼ ਕਰੀਏ ਕਿ ਪਖੰਡਵਾਦ ਤੋਂ ਦੂਰ ਹੋਈਏ, ਇਹ ਪਖੰਡੀ ਬਾਬਿਆਂ ਦੇ ਛਿੱਤਰ ਫੇਰੀਏ ਫੜ ਕੇ, ਤਾਂ ਕਿਤੇ ਥੋੜ੍ਹੀ ਬਹੁਤੀ ਸਾਡੇ ਪੰਜਾਬ ਦੇ ਲੋਕਾਂ ਨੂੰ ਸਮਝ ਆਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।